ਜੀ ਸਰ।
ਆ ਕੁਲਦੀਪ, ਕੀ ਹਾਲ ਆ?
ਵਧੀਆ ਸਰ।
ਪਰਚਾ ਦਿੱਤਾ ਨਹੀਂ ਤੁਸੀਂ?
ਮੈਂ ਪਰਚਾ ਮੈਂ ਕਿੱਦਾਂ ਦੇ ਦੇਣਾ? ਮੈਂ ਵੈਰੀਫਾਈ ਸਵੇਰੇ ਕਰੂੰਗਾ, ਭੇਜ ਦਊਂਗਾ।
ਤੂੰ ਨਾਮ ਲਈ ਤੇ ਦੇ ਦੇ, ਨਹੀਂ ਦੇਣਾ ਤੇ ਡਿਪਟੀ ਨਾਲ ਗੱਲ ਕਰ ਲਾ।
ਉਹ ਸਰ, ਇਹੋ ਜਿਹੀਆਂ ਗੱਲਾਂ ਨਾ ਮੇਰੇ ਨਾਲ ਕਰੋ। ਮੈਂ ਇਹ ਏਦਾਂ ਮੈਂ ਪਰਚਾ ਕਿੱਦਾਂ ਦੇ ਦੂੰਗਾ? ਮੈਂ ਆਪ ਫਸਣਾ ਮੈਂ।
ਤੂੰ ਨਹੀਂ ਦੇਣਾ ਨਾ ਦੇ, ਡਿਪਟੀ ਨਾਲ ਗੱਲ ਕਰ ਲਾ।
ਡਿਪਟੀ ਸਾਹਿਬ ਨਾਲ ਗੱਲ ਕਰ, ਮੈਂ ਗੱਲ ਕਰਾਂ, ਤੂੰ ਦੱਸ ਦੋ ਡਿਪਟੀ ਸਾਹਿਬ ਮੇਰੇ ਨੂੰ।
ਆਹੋ, ਤੂੰ ਕਰਨੀ ਕਿ ਨਹੀਂ ਕਰਨੀ?
ਹਾਂ।
ਸੱਚ ਨੂੰ ਹੱਦ ਦੀ ਕਿਹੜੀ ਗੱਲ ਇਹ ਚ? ਤੂੰ ਇੱਥੋਂ ਗਿਆ, ਨਾਮ ਲੂਮ ਤੇ ਦੇ। ਤੈਨੂੰ ਛਾਪ ਫੜੀ, ਸਭ ਕੁਝ ਫੜਿਆ ਤੇ ਤੂੰ ਤਾਂ ਆ ਸਾਰਿਆਂ ਨੂੰ ਹੈਂ।
ਤੂੰ ਕਿਹਨੇ ਵਿਖਾਇਆ? ਮੈਂ ਉਹ ਠੇਕੇਦਾਰ ਨੇ ਫੋਨ ਨਹੀਂ ਚੁੱਕਿਆ, ਕੁੜੀ ਆ ਬਣੇ।
ਠੇਕੇਦਾਰ ਨੇ ਫੋਨ ਚੁੱਕਿਆ ਤੇਰਾ?
ਠੇਕੇਦਾਰ ਫੋਨ ਚੁੱਕਿਆ ਮੇਰਾ? ਦੱਸਿਆ ਮੈਨੂੰ।
ਤੂੰ ਪਰਚਾ ਦੇਣਾ ਨਹੀਂ ਦੇਣਾ, ਮੈਂ ਸਾਹਿਬ ਦੇ ਨੋਟਸ ਲੈ ਆਉਣਾ, ਤੁਹਾਡੀ ਨਕਾਰੀ ਲਿਖਣ ਲੱਗਾ ਜੇ।
ਤੂੰ ਐਸ ਤੂੰ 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 ਐਸ ਡੀਜੀਪੀ ਦੇ ਨੋਟਸ ਲਿਆ ਦੇ ਭਾਵੇਂ।
ਮੈਂ ਲਿਆ ਦੂੰਗਾ, ਸੁਣਾ, ਸਵੇਰੇ ਆਪਣੇ ਮਿਸਰਾ ਲਿਆ ਚੁੱਕ ਕੇ ਇੱਥੇ, ਫੇਰ ਤੇਰੇ ਨਾਲ ਗੱਲ ਕਰਦਾ।
ਹਾਂ ਹਾਂ, ਲਿਆ ਦੇ, ਹਾਂ, ਬਿਲਕੁਲ ਲਿਆ। ਉਹ ਗਾ ਜਾ, ਤੇਰੇ ਕੇ ਵੀਹ ਐਸਐਚਓ ਵੇਖੇ ਮੈਂ ਨਾ ਮੈਂ ਦੇ ਰੇ ਤੇਰੇ ਮੈਂ ਖਿਲਾਫ ਪਰਚਾ ਦਰਜ ਕਰਾਉਣਾ ਸਵੇਰੇ, ਮੈਂ ਤੈਨੂੰ ਮੈਂ ਦੱਸਾਂ ਮੈਂ ਆ ਦੋ ਨਾ ਮੈਂ
ਅੱਛਾ, ਤੂੰ ਜੁੱਤੀਆਂ ਨਾ ਖਾ ਲਈ ਕਿਤੇ ਭੈਣ ਤੇਰਾ ਅਹ, ਥਾਣੇਦਾਰ ਹੈਂ, ਤੇਰੀ ਕੁੜੀ ਦੀ ਵੱਡੇ ਦੀ ਭੈਣ।
ਦੇ ਐਸਐਚਓ ਦੀ ਕੁੜੀ ਆ ਤੇ ਤੇਰੀ ਐਸਐਚਓ ਦੀ ਤੇਰੀ ਦੀ ਕੁੜੀ ਕੁੜੀ ਤੇਰੀ ਭੈਣ।
ਇੱਕ ਆਡੀਓ ਜਿਹੜੀ ਹੈਗੀ ਆ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਉਹ ਮੈਂ ਸੁਣੀ ਸੀ। ਉਹਦੇ ਸਬੰਧ ਦੇ ਵਿੱਚ ਏਐਸਆਈ ਕੁਲਦੀਪ ਸਿੰਘ, ਜੋ ਕਿ ਚੌਂਕੀ ਇੰਚਾਰਜ ਚਮਾਰੇ ਚਮਿਆਰੀ ਲੱਗਿਆ ਹੋਇਆ ਸੀ ਆ, ਉਹ ਐਸਐਚਓ ਬਲਬੀਰ ਸਿੰਘ ਦੇ ਨਾਲ ਕਿਸੇ ਗੱਲ ਦੇ ਉੱਤੇ ਬਹਿਸ ਕਰ ਰਿਹਾ ਸੀ ਆ, ਪਰ ਇੱਕ ਡਿਸਪਲਿਨ ਫੋਰਸ ਦਾ ਮੈਂਬਰ ਹੁੰਦੇ ਹੋਏ ਆਪਣੇ ਸੀਨੀਅਰ ਦੇ ਨਾਲ ਇਸ ਤਰ੍ਹਾਂ ਬਹਿਸ ਕਰਨੀ ਠੀਕ ਨਹੀਂ ਸੀ। ਉਹ 'ਤੇ ਤੁਰੰਤ ਐਕਸ਼ਨ ਲੈਂਦੇ ਹੋਏ ਏਐਸਆਈ ਕੁਲਦੀਪ ਸਿੰਘ ਨੂੰ ਜਿਹੜਾ ਹੈਗਾ ਆ ਸਸਪੈਂਡ ਕਰਤਾ ਗਿਆ ਆ ਅਤੇ ਐਸਐਚਓ ਬਲਬੀਰ ਸਿੰਘ ਜਿਹੜਾ ਆ ਉਹਦੀ ਵੀ ਟਰਾਂਸਫਰ ਕਰਤੀ ਗਈ ਸੀ।
ਸਰ, ਇੱਕ ਪਾਸੇ ਡੀਜੀਪੀ ਵੱਲੋਂ ਵੱ- ਹੁਕਮ ਜਾਰੀ ਕੀਤੇ ਗਏ ਨੇ ਵੀ Punjab ਨੂੰ ਵਿੱਚ Punjab ਪੁਲਿਸ ਵੱਲੋਂ ਜਿਹੜੀਆਂ ਸੇਵਾਵਾਂ ਸਹੀ ਤਰੀਕੇ ਨਾਲ ਨਿਭਾਈਆਂ ਜਾਣ, ਪਰ ਕਿਤੇ ਨਾ ਕਿਤੇ ਫੋਨ ਦੇ ਵਿੱਚ ਆਪਸ ਵਿੱਚ ਕਾਫੀ ਜਿਹੜਾ ਵਾ ਵਿਰੋਧ ਕੀਤਾ, ਗੁੱਸਾ ਕੀਤਾ ਜਾ ਰਿਹਾ ਤੇ ਨਾਲ ਨਾਲ ਕਿਤੇ ਨਾ ਕਿਤੇ ਕੋਈ ਲੈਣ ਦੇਣ ਦੀ ਵੀ ਗੱਲ ਕੀਤੀ ਜਾ ਰਹੀ।
ਨਹੀਂ, ਉਹਦੇ 'ਚ ਪਤਾ ਕਰਾ ਲੈਂਦੇ ਆ ਕਿ ਕੀ ਇਹਨਾਂ ਦੀ ਤਲਖੀ ਕੀ ਸੀ ਆਪਸ ਦੇ ਵਿੱਚ, ਕਿਸ ਗੱਲ ਪਿੱਛੇ ਉਹ ਇੰਨਾ ਆਪਸ ਦੇ ਵਿੱਚ ਗਰਮ ਹੋਏ ਆ, ਉਹ ਵੈਰੀਫਾਈ ਕਰ ਲੈਂਦੇ ਆ।
ਹੁਣ ਕੀ ਕਾਰਵਾਈ ਕੀਤੀ ਗਈ ਹੈ ਜਿਹੜੀ?
ਦੋਨਾਂ ਦੀ ਟਰਾਂਸਫਰ ਹੋ ਗਈ ਹੈ ਜੀ। ਕੁਲ- ਉਹਨੂੰ ਸਸਪੈਂਡ ਕਰਤਾ ਏਐਸਆਈ ਕੁਲਦੀਪ ਸਿੰਘ ਨੂੰ ਤੇ ਜਿਹੜੇ ਐਸਐਚਓ ਉਹ ਟਰਾਂਸਫਰ ਕਰਤੇ ਆ ਜੀ।
ਸਰ, ਅ, ਜਿਸ ਤਰੀਕੇ ਨਾਲ ਐਸਐਚਓ ਸਾਹਿਬ ਦੀ ਗੱਲ ਕਰਨ ਦੇ, ਹੁਣ ਜਿਹੜੇ ਵੀਡੀਓ ਜਿਹੜੀ ਆਡੀਓ ਵਾਇਰਲ ਹੋਣ ਤੋਂ ਬਾਅਦ 'ਚ ਕੀ ਕਾਰਵਾਈ ਕੀਤੀ ਗਈ?
ਉਹਦੇ 'ਚ ਤਾਂ ਕੋਈ ਹਜੇ ਕਾਰਵਾਈ ਨਹੀਂ ਕੀਤੀ।